ਹਾਂਜੀ ਬਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਹੋ? ਹੋਰ ਵਧੀਆ ਜੀ। ਤੇ ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਆਪਾਂ ਬਈ ਪਹਿਲਾਂ ਠੰਡ ਪੈਂਦੀ ਹੈ ਹੁਣ, ਤੇ ਆਪਾਂ ਅੱਜ ਮਤਲਬ 2 ਹਫ਼ਤੇ ਹੋ ਗਏ ਆਪਾਂ ਕਾੜ੍ਹਾ ਨਹੀਂ ਦਿੱਤਾ ਕਬੂਤਰਾਂ ਨੂੰ, ਤੇ ਕਿਉਂ ਗਰਮ ਦਾਣੇ ਵੀਡੀਓ ਪਾਈ ਸੀ ਪਿੱਛੇ, ਠੀਕ ਹੈ, ਸਰ੍ਹੋਂ ਵੀ ਵਿੱਚ ਪਾਈ ਸੀ ਤੇ ਬਾਜਰਾ, ਮੂੰਗੀ, ਕਣਕ, ਤੇ ਉਹ ਵੀ ਥੋੜ੍ਹੀ ਜਿਹੀ ਮਤਲਬ ਵਿੱਚ ਕਈ ਚੀਜ਼ਾਂ ਗਰਮ ਹੁੰਦੀਆਂ ਉਹਨਾਂ ਦੇ। ਤੇ ਆਪਾਂ ਤੁਹਾਨੂੰ ਮੰਨ ਕੇ ਚੱਲੋ ਵੀ ਕਬੂਤਰ ਥੋੜ੍ਹੇ ਜਿਹੇ ਠੰਡ ਜਿਹੀ ਬਣਾਈ ਬੈਠੇ ਸੀ ਅੱਜ। ਮੈਂ ਕਿਹਾ ਚੱਲ ਵੀ ਮੈਂ ਕਾੜ੍ਹਾ ਬਣਾਉਂਦਾ ਸੀ ਅੱਜ, ਤੇ ਮੈਂ ਕਿਹਾ ਚੱਲ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਕਿਵੇਂ ਮੈਂ ਬਣਾਉਣਾ ਤੇ ਕਿੰਨਾ ਕੁ ਮਤਲਬ ਮਾਤਰਾ ਪਾਉਣਾ ਚੀਜ਼ਾਂ ਦੀ। ਤੇ ਆਜੋ ਬਈ, ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ ਬਈ, ਆਹ ਦੇਖੋ ਜੀ, ਸੌਂਫ ਤੇ ਵਿੱਚੇ ਮੰਨ ਲਓ ਜਵੈਣ ਕਰਤੀ ਮੈਂ, ਛੋਟੀ ਇਲਾਇਚੀ ਹੈ, ਠੀਕ ਹੈ ਜੀ, ਵੱਡੀ ਇਲਾਇਚੀ ਹੋ ਗਈ, ਠੀਕ ਹੈ ਜੀ। ਆਹ ਦਾਖਾਂ ਹੋ ਗਈਆਂ ਪੰਜ ਸੱਤ, ਪੰਜ ਸੱਤ ਹੋ ਗਈਆਂ ਆਪਣੇ ਛੋਟੀ ਇਲਾਇਚੀ, ਪੰਜ ਸੱਤ ਹੀ ਆਪਣੇ ਆਹ ਹੈਗੀਆਂ ਵੱਡੀਆਂ ਇਲਾਇਚੀਆਂ ਤੇ ਛੋਟੀਆਂ ਇਲਾਇਚੀਆਂ ਪੰਜ ਸੱਤ ਹੀ, ਤੇ ਜਵੈਣ ਹੋ ਗਈ ਤਿੰਨ ਕੁ ਚਮਚੇ, ਤੇ ਸੌਂਫ ਦੇ ਇੱਕ ਚਮਚਾ, ਠੀਕ ਹੈ। ਥੋੜ੍ਹਾ ਜਿਹਾ ਮੰਨ ਲਓ ਵੀ ਠੰਡੀ ਹੁੰਦੀ ਹੈ ਸੌਂਫ, ਵਧੀਆ ਹੁੰਦੀ ਹੈ। ਆਹ ਸੁੰਢ ਹੋ ਗਿਆ ਜੀ, ਠੀਕ ਹੈ। ਆਹ ਇੱਕ ਇੰਨੀ ਕੁ ਮਲੱਠੀ ਪਾਵਾਂਗੇ ਆਪਾਂ ਵਿੱਚ। ਆਹ ਦਾਲਚੀਨੀ ਹੋ ਗਈ ਬਾਈ ਜੀ, ਇਹ ਆਪਾਂ ਇੰਨੀ ਕੁ ਪਾ ਦਾਂਗੇ ਮੰਨ ਲਓ 30-40 ਕਬੂਤਰਾਂ ਵਾਸਤੇ। ਕੁੰਡੇ 'ਚ ਪਾਉਣੀ ਬਈ ਆਪਾਂ ਥੋੜ੍ਹਾ ਥੋੜ੍ਹਾ ਕਾੜ੍ਹ ਕੇ ਇਹਨੂੰ। ਆਹ ਬਈ ਥੋੜ੍ਹਾ ਜਿਹਾ ਇੱਕ ਇਮਲੀ ਵੀ ਪਾਵਾਂਗੇ ਵਿੱਚ। ਆਹ ਇਮਲੀ ਹੈ ਬਈ, ਬਹੁਤ ਵਧੀਆ ਰਿਜ਼ਲਟ ਆ। ਜ਼ਿਆਦਾ ਲੱਗ ਜੇ ਕਬੂਤਰ ਨੂੰ ਇਹ ਦਿੱਕਤ ਵੀ ਕਰਦੀ ਹੈ ਤੇ ਨਾ ਮੱਤਰ ਜੀ ਆਵੇ, ਤੇ ਬਹੁਤ ਵਧੀਆ ਹੁੰਦੀ ਹੈ ਇਹ। ਤੇ ਬਾਕੀ ਇਹ ਬਾਜੀ ਵੇਲੇ ਵੀ ਲੱਗਦੀ ਹੈ, ਠੀਕ ਹੈ, ਜੁਲਾਬ ਦੇ ਤੌਰ 'ਤੇ ਲੱਗਦੀ ਹੈ। ਬਾਕੀ ਬਈ ਆਪਾਂ ਇਹ ਮੰਗਾਈ ਸੀਗੀ, ਆਹ ਹੋ ਗਿਆ ਔਲੇ ਹੋ ਗਏ, ਆਹ ਔਲੇ ਹੋ ਗਏ, ਆਹ ਸੇਬ ਦਾ ਮੁਰੱਬਾ ਹੋ ਗਿਆ, ਆਹ ਹਰੜ ਹੋ ਗਈ। ਇਹ ਵੀ ਆਪਾਂ ਮੰਨ ਲਓ ਵੀ ਯੂਜ ਕਰਦੇ ਹਾਂ। ਇਹ ਮੰਨ ਲਓ ਕਬੂਤਰ ਸਾਂਭਦੇ ਸੂੰਭਦੇ ਤਿਆਰ ਤਿਊਰ ਕਰਦੇ ਹਾਂ, ਉਸ ਹਿਸਾਬ ਨਾਲ ਲੱਗ ਜਾਂਦੀ ਇਹ ਦੂਸਰ ਦਾਸਰ 'ਚ ਜਾਂ ਕਿਵੇਂ ਵੀ ਹੈ। ਇਹ ਪਹਿਲਾਂ ਦੇ ਰੱਖੇ ਹੋਏ ਆ ਡੱਬੇ ਮੇਰੇ। ਤੇ ਆਹ ਲਸਣ ਬਈ, ਠੀਕ ਹੈ ਜੀ। ਤੇ ਲਸਣ ਆਪਾਂ ਇੰਨਾ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣਾ ਗਾ, ਗਰਮ ਬਹੁਤ ਹੁੰਦਾ। ਅੱਗੇ ਗਰਮ ਚੀਜ਼ਾਂ, ਹੋਰ ਵੀ ਬਹੁਤ ਚੀਜ਼ਾਂ ਪੈਂਦੀਆਂ, ਲਿਖੀਆਂ ਪਈਆਂ, ਪਰ ਮੈਂ ਪਾਉਂਦਾ ਨਹੀਂ ਜ਼ਿਆਦਾ। ਜ਼ਿਆਦਾ ਹੀਟ ਵੱਜ ਜਾਂਦੀ ਹੈ ਕਬੂਤਰਾਂ ਨੂੰ, ਦਿੱਕਤ ਆਉਂਦੀ ਹੈ ਬਾਅਦ 'ਚੋਂ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਆਪਾਂ ਇੰਨੀ ਕੁ ਪਾ ਲੈਂਦੇ ਹਾਂ। ਅਤੇ ਲੌਂਗ ਵੀ ਪਾਈ ਲਈਏ ਥੋੜ੍ਹੇ ਜਿਹੇ। ਆਹ ਵਿੱਚ ਕੁੱਟ ਲਾਂਗੇ। ਦੋ ਚਾਰ ਲੌਂਗ ਹੈਗੇ ਆ, ਸਿੱਟ ਲੈਂਦੇ ਵਿੱਚ। ਬਾਕੀ ਬਈ ਜੀ ਆਪਣੇ ਐਂ ਨਾ ਕਬੂਤਰ ਜ਼ਿਆਦਾ ਦਵਾਈਆਂ ਬਹੁਤ ਅੱਜ ਕੱਲ੍ਹ ਦੱਸੀ ਜਾਂਦੇ ਹੈ ਨਾ, ਗਰੁੱਪਾਂ 'ਚ ਬਹੁਤ ਆਉਂਦੀਆਂ। ਸਹੀ ਵੀ ਆਪਾਂ ਮੰਨਦੇ ਹਾਂ, ਚੱਲ ਜ਼ਿਆਦਾ ਮੈਡੀਕਲ ਦੇਣ ਨਾਲ ਨਾ ਕਬੂਤਰ ਦਾ ਨੁਕਸਾਨ ਹੋ ਜਾਂਦਾ ਬਹੁਤ ਵੱਡਾ। ਠੀਕ ਹੈ ਜੀ। ਇਸ ਕਰਕੇ ਫਿਰ ਆਪਾਂ ਮੰਨ ਕੇ ਚੱਲੋ ਵੀ ਇਹੋ ਜਿਹਾ ਭਾਂਡਾ ਲੈ ਲੈਣਾ। ਆਪਾਂ ਦੇਸੀ ਜੁਗਾੜ ਹੀ ਕਰਦੇ ਹਾਂ ਜ਼ਿਆਦਾ। ਅਤੇ ਆਪਾਂ ਜੀ ਮੰਨ ਲਓ ਵੀ ਸੈੱਟ ਵੀ ਰਹਿੰਦੇ ਦੇਸੀ ਜੁਗਾੜ ਨਾਲ। ਤਾਂ ਇੱਕ ਗਲਾਸ ਹੋ ਗਿਆ, ਦੋ ਹੋ ਗਏ, ਢਾਈ ਕੁ ਗਲਾਸ ਪਾਉਣੇ ਆ 40 ਕਬੂਤਰਾਂ ਵਾਸਤੇ। ਉਹਨਾਂ ਨੂੰ ਦੇਣਾ ਮੰਨ ਲਓ ਕਾੜਾ ਆਪਾਂ ਕੁੰਡਿਆਂ 'ਚ ਹੀ ਪਾ ਦਾਂਗੇ ਆਪਾਂ, ਕੋਈ ਜ਼ਿਆਦਾ ਮੰਨ ਲਓ ਵੀ ਸਰਿੰਜਾਂ ਨਾਲ ਤਾਂ ਬਾਹਲਾ ਸਿਸਟਮ ਜਿਹਾ ਹੋ ਜਾਊਗਾ। ਚੀਜ਼ਾਂ ਸਾਰੀਆਂ ਸਿੱਟ ਲਈਆਂ ਵਿੱਚ। ਠੀਕ ਹੈ ਜੀ। ਅਤੇ ਸਿਲੰਡਰ ਔਨ ਕਰੀਏ। ਆਹ ਲਓ ਜੀ, ਆਪਾਂ ਕਾੜਨ ਵਾਸਤੇ ਰੱਖਤਾ ਇਹਨੂੰ। ਚੰਗੀ ਤਰ੍ਹਾਂ ਕਾੜਾਂਗੇ, ਅੱਧਾ ਘੰਟਾ ਟਿਕਾ ਕੇ ਇਹਨੂੰ। ਇਹ ਤਾਂ ਸਰਦੀਆਂ ਦੇ ਵਿੱਚ ਜਿਵੇਂ ਆਪਾਂ ਵੀ ਮੰਨ ਲਓ ਪੀ ਸਕਦੇ ਹਾਂ ਜਾਂ ਚਾਹ ਚੂਹ ਜਿਵੇਂ ਕਾੜਾ ਬਣਾ ਕੇ ਬਹੁਤ ਵਧੀਆ ਹੁੰਦਾ, ਬਹੁਤ ਫਾਇਦੇ ਵਾਲੀ ਚੀਜ਼ ਹੁੰਦੀ ਹੈ ਸਰਦੀਆਂ 'ਚ। ਅਤੇ ਸੈੱਟ ਹੋ ਜਾਂਦੇ ਆ ਕਬੂਤਰ ਲਗਭਗ। ਅਤੇ ਮੈਂ ਪਹਿਲਾਂ ਵੀ ਦਿੱਤਾ ਸੀਗਾ, ਦੱਸਿਆ ਹੋਣਾ। ਅਤੇ ਬਾਕੀ ਵਧੀਆ ਸੈੱਟ ਆ, ਹਜੇ ਤਾਈਂ ਤਾਂ ਕੋਈ ਦਿੱਕਤ ਨਹੀਂ ਆਈ। ਫਿਣਸੀਆਂ ਦੀ ਦਿੱਕਤ ਸੀ, ਉਹ ਥੋੜ੍ਹੀਆਂ ਸੈੱਟ ਹੋ ਰਹੀਆਂ। ਤੇ ਉਹ ਆਪਾਂ ਇੱਕ ਦਵਾਈ ਦੱਸੀ ਸੀ ਬਾਈ ਨੇ, ਜੁਗਲ ਭਰਾ ਨੇ, ਉਹ ਮੇਰਾ ਟਾਈਮ ਨਹੀਂ ਲੱਗਿਆ ਗਾ ਲਿਆਉਣ ਦਾ, ਤੇ ਉਹ ਲਿਆਵਾਂਗੇ। ਸਪਰੇਅ ਦੱਸੀ ਸੀ ਉਹਨਾਂ ਦੇ, ਉਹ ਕਹਿੰਦੇ ਬਹੁਤ ਵਧੀਆ। ਪਾ ਤੇ ਬਾਈ ਆਪਾਂ ਲਸਣ ਪਾਤਾ ਕੁੱਟ ਕੇ। ਲਸਣ ਬਹੁਤ ਵਧੀਆ ਚੀਜ਼ ਹੈ ਇਹ। ਮੰਨ ਕੇ ਚੱਲੋ ਵੀ ਲਸਣ ਵੀ ਕਬੂਤਰ ਜਿਹੜੇ ਪੱਠੇ ਹੁੰਦੇ ਜਾਂ ਕਿਵੇਂ ਵੀ ਗੁੜਕਦੇ ਨਹੀਂ ਵੱਡੇ ਵੀ, ਉਹ ਬਈ ਪੂਰਾ ਲਸਣ ਉਹਨਾਂ ਨੂੰ ਗੁੜਕਣ ਲਾ ਦਿੰਦਾ, ਪੂਰੇ ਹੀਟ ਮਾਰਨ ਲੱਗ ਜਾਂਦੇ ਆ। ਤੇ ਬਾਕੀ ਆਹ ਇਮਲੀਆਂ ਆਪਾਂ ਲਿਆ ਕੇ ਰੱਖੀਆਂ ਸੀਗੀਆਂ ਤੇ ਕੰਮ ਬਹੁਤ ਵਧੀਆ। ਹੁਣ ਕਬੂਤਰ ਬਹੁਤ ਫਾਇਦੇ ਵਾਸਤੇ ਹੁੰਦੇ, ਗਰਮੀ ਦੇ ਵਿੱਚ ਬਾਹਲੀ ਵਧੀਆ ਇਹ ਰਿਜ਼ਲਟ ਇਹਦਾ, ਗਰਮੀ ਚ ਲਾਵੇ ਨਾ ਤਰੀਕੇ ਨਾਲ। ਤੇ ਬਾਕੀ ਬਈ ਜਿਹੜੇ ਵੱਡੇ ਖਿਡਾਰੀ ਉਹਨਾਂ ਨੂੰ ਤਾਂ ਪਤਾ ਕਿਵੇਂ ਲੱਗਦੀ ਇਮਲੀ ਦਾ ਜਲਾਬ ਕਿਵੇਂ ਲੱਗਦਾ, ਨਹੀਂ ਤਾਂ ਜ਼ਿਆਦਾਤਰ ਬੇੜਾ ਹੋ ਗਿਆ। ਤੇ ਫਿਰ ਉੱਥੇ ਬਾਹਰ ਧੋ ਨਾ, ਬਾਹਰ ਲੱਗਿਆ ਉਹ, ਜਾਓ ਬਾਹਰ ਧੋ, ਇੱਥੇ ਕਿਉਂ ਧੋਣੇ, ਬਾਹਰ ਧੋ। ਤੇ ਉਹ ਬਾਈ ਜੀ ਬਹੁਤ ਵਧੀਆ ਜਲਾਬ ਲੱਗ ਜੇ ਕਬੂਤਰ ਨੂੰ ਤਾਂ ਕਬੂਤਰ ਛੇ। ਜੀ ਬਾਈ, ਆਹ ਆਪਣਾ ਕਾੜ੍ਹਾ ਤਿਆਰ ਹੋ ਗਿਆ ਜੀ, ਤੇ ਹੁਣ ਇਹਨੂੰ ਕੱਪੜ ਛਾਣ ਕਰਾਂਗੇ ਆਪਾਂ। ਠੀਕ ਹੈ, ਪਤਲਾ ਜਿਹਾ ਕੱਪੜਾ ਹੋਵੇ ਤੇ ਆਪਾਂ ਡੱਬੇ 'ਚ ਛਾਣਾਂਗੇ। ਠੀਕ ਹੈ ਜੀ। ਆਹ ਦੇਖੋ ਵੀਰੇ, ਆਪਾਂ ਛਾਣੀ ਜਾਂਦੇ ਕਾੜ੍ਹਾ। ਆਹ ਸਮਾਨ ਜਿਹੜਾ ਪਾਇਆ ਸੀ ਆਪਾਂ। ਲਓ ਜੀ, ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਕੱਪੜੇ 'ਚ ਆਪਾਂ ਛਾਣ ਲਿਆ ਤੇ ਹੁਣ ਆਪਾਂ ਇਹਨੂੰ ਗੁਠਲੀ ਜਿਹੀ ਬਣਾ ਕੇ ਨਿਚੋੜਾਂਗੇ ਬਾਈ ਜੀ। ਆਹ ਲਓ ਜੀ, ਆਹ ਨਿਚੋੜ ਲਿਆ, ਚੰਗੀ ਤਰ੍ਹਾਂ ਰਸ ਕੱਢਤਾ ਸਾਰਾ। ਆਹ ਲਓ ਜੀ, ਆਹ ਨਿਚੋੜਤਾ ਜੀ। ਆਹ ਵੇਖੋ ਜੀ, ਆਹ ਰਿਹਾ ਸਮਾਨ ਉਹ ਸਾਰਾ। ਦਾਖਾਂ, ਆਹ ਲਓ ਜੀ, ਆਹ ਸਾਰਾ ਸਮਾਨ ਪਿਆ ਬਾਈ ਜੀ। ਠੀਕ ਹੈ ਜੀ, ਹੁਣ ਆਪਾਂ ਸ਼ਹਿਦ ਪਾਵਾਂਗੇ। ਠੀਕ ਹੈ ਜੀ, ਕੁੰਡੇ ਆਪਾਂ ਧੋ ਕੇ ਚੰਗੀ ਤਰ੍ਹਾਂ ਐ ਵਧੀਆ ਧੋ ਕੇ ਕੁੰਡੇ ਰੱਖਤੇ ਸੀ ਖਾਲੀ ਕਰਕੇ। ਤੜਕੇ 5 ਵਜੇ ਦਾ ਚੱਕਿਆ ਬਈ ਪਾਣੀ, ਕਬੂਤਰਾਂ ਨੂੰ ਪਾਣੀ ਨਹੀਂ ਪਿਆਇਆ ਹਜੇ ਤੇ। ਤੇ ਆਪਾਂ ਹੁਣ ਇੱਕ ਸ਼ਹਿਦ ਪਾਵਾਂਗੇ। ਸ਼ਹਿਦ ਬਈ ਉੱਤੋਂ ਦੀ ਪਾਉਣਾ ਜਦੋਂ ਸਾਰਾ ਕਾੜਾ ਤਿਆਰ ਬਣ ਜੇ। ਇਹਨਾਂ ਦੇ ਵੀ ਆ ਜਾਲੀ ਵਾਲਿਆਂ ਦੇ ਵੱਡੇ ਕਬੂਤਰ ਜਿਹੜੇ, ਇਹਨਾਂ ਦੇ ਵੀ ਆਹ ਡੋਂਗੇ ਆਪਾਂ ਬਾਹਰ ਕੱਢ ਰੱਖੇ ਆ। ਤੇ ਆਹ ਲਓ ਜੀ, ਆਪਾਂ ਸ਼ਹਿਦ ਪਾਉਂਦੇ ਹਾਂ ਹੁਣ। ਸ਼ਹਿਦ ਬਸ ਥੋੜ੍ਹਾ ਹੀ ਪਾਉਣਾ, ਨਾ ਮਾਤਰ ਜਿਹਾ ਹੀ, 5-10 ਬੂੰਦਾਂ ਹੀ ਪਾਉਣੀਆਂ। ਤੇ ਸ਼ਹਿਦ ਬਈ ਖਤਮ ਹੋ ਗਿਆ ਸੀਗਾ, ਤੇ ਆਹ ਥੋੜ੍ਹਾ ਜਿਹਾ ਹੀ ਰਹਿ ਗਿਆ ਬਸ। ਆਹ ਲਓ ਜੀ, ਆਹ ਸ਼ਹਿਦ ਪਈ ਜਾਂਦਾ, ਬਸ 5-10 ਬੂੰਦਾਂ ਬਹੁਤ ਆ। ਜ਼ਿਆਦੇ ਆਪਾਂ ਪੁਰਾਣਾ ਸ਼ਹਿਦ ਹੈ, ਖਤਮ ਹੋ ਗਿਆ ਹੁਣ ਤਾਂ, ਲਿਆਵਾਂਗੇ ਦੂਰੀ ਵਾਰ, ਪੁੱਛਿਆ ਕਿਸੇ ਨੂੰ ਪੁਰਾਣਾ ਸ਼ਹਿਦ। ਆਹ ਬੂੰਦਾਂ ਡਿੱਗ ਗਈਆਂ ਕੁਛ ਤਾਂ, ਪੰਜ ਬੂੰਦਾਂ ਥੱਲੇ ਡਿੱਗ ਪਈਆਂ, ਉਹ ਸਾਈਡ ਤੇ ਲੱਗ ਗਏ। ਇਹਨੂੰ ਬਈ ਰਲਾ ਲਾਂਗੇ ਚੰਗੀ ਤਰ੍ਹਾਂ। ਕੋਸਾ ਜਿਹਾ ਪਾਣੀ ਇਹ, ਕੋਸੇ ਪਾਣੀ 'ਚ ਰਲੂਗਾ। ਜਦੋਂ ਕਾੜਾ ਬਣਦਾ ਉਦੋਂ ਆਪਾਂ ਕੀ ਕਰਨਾ, ਕੋਸਾ ਪਾਣੀ ਇੰਨਾ ਇੰਨਾ ਕੁ ਪਾਉਣਾ ਇਹ। ਆਹ ਦੇਖੋ ਜੀ, ਠੀਕ ਹੈ ਜੀ। ਆਹ ਇੱਧਰਲੇ ਦੂਜੇ ਖੁੱਡੇ ਦਾ ਆ ਗਿਆ, ਆਹ ਵੱਡੇ ਖੁੱਡੇ, ਆਹ ਕਬੂਤਰਾਂ ਦਾ ਆ ਗਿਆ ਖੁੱਡੇ ਦਾ। ਇਹ ਥੋੜ੍ਹਾ ਜ਼ਿਆਦਾ ਹੀ ਕਰ ਦਾਂਗੇ ਬਾਹਲੇ ਕਬੂਤਰ। ਥੋੜ੍ਹਾ ਥੋੜ੍ਹਾ ਹੋਰ ਪਾਤਾ। ਆਹ ਆਪਣੀ ਜਾਲੀ ਵਾਲਿਆਂ ਨੂੰ ਆ ਗਿਆ, ਦੋਨੇ ਜੋੜਿਆਂ ਨੂੰ। ਤੇ ਵਧੀਆ ਬਈ ਦੇਸੀ ਜੁਗਾੜ ਆ।
ਦਵਾਈ ਦਵੂਈ ਆਪਾਂ ਘੱਟ ਹੀ ਪਾਉਂਦੇ ਆ। ਤੇ ਆ ਇਹਨਾਂ ਨੂੰ ਆ ਗਿਆ ਇੱਕ ਜਾਲੀ ਵਾਲੇ ਕੰਨੀ ਵਾਲੇ ਕਬੂਤਰ ਦਾ ਥੋੜ੍ਹਾ ਢਿੱਲਾ ਸੀਗਾ, ਉਹਨੂੰ ਅੱਡ ਹੀ ਰੱਖਿਆ ਹੋਇਆ ਮੈਂ। ਆ ਬੈਠਾ, ਆ ਬੈਠਾ, ਇਹਨੂੰ ਅੱਡ ਹੀ ਰੱਖਿਆ ਹੋਇਆ ਮੈਂ ਇਕੱਲੇ ਨੂੰ। ਤੇ ਇਹਦਾ ਕੁੰਡਾ ਵੀ ਅੱਡ ਹੀ ਹੈ। ਇਹ ਆਹ ਲਓ, ਆ ਪਾਤਾ ਇਹਨੂੰ ਵੀ। ਤੇ ਆਪਾਂ ਹੁਣ ਇਹ 'ਚ ਸਾਦਾ ਪਾਣੀ ਮਿਲਾਵਾਂਗੇ, ਥੋੜ੍ਹਾ ਥੋੜ੍ਹਾ ਹੋਰ ਪਾ ਦਈਏ। ਲਓ ਜੀ, ਸਾਰਾ ਪਾਤਾ ਆਪਾਂ। ਤੇ ਹਾਂਜੀ ਬਈ, ਆਪਾਂ ਵੇਖੋ ਪਾਣੀ ਸਾਦੇ ਪਾ ਕੇ ਵਿੱਚ ਤੇ ਇਹਨੂੰ ਪਤਲਾ ਕਰਤਾ ਪੂਰਾ। ਆਹ ਦੇਖੋ ਜੀ, ਆਹ ਆਪਾਂ ਹੁਣ ਰੱਖਣ ਲੱਗੇ ਆ ਪਾਣੀ ਕਬੂਤਰਾਂ ਨੂੰ। ਆਹ ਦੇਖੋ ਜੀ, ਪੱਠੇ ਵੀ ਹੈ ਵਿੱਚ, ਵੱਡੇ ਕਬੂਤਰ ਵੀ ਹੈ, ਤੇ ਆ ਵਧੀਆ ਪੀ ਜਾਂਦੇ ਆ। ਹੁਣ ਆਪਾਂ ਇੱਧਰਲੇ ਜੋੜ ਵਾਲਿਆਂ ਨੂੰ ਰੱਖਾਂਗੇ। ਆਹ ਲਓ ਜੀ, ਆਹ ਰੱਖਤਾ ਆਹ ਕਬੂਤਰਾਂ ਨੂੰ। ਆਹ ਲਓ। ਇਸ ਖੁੱਡੇ ਨੂੰ ਵੀ ਰੱਖਤਾ। ਹੁਣ ਆਪਾਂ ਇਸ ਨੂੰ ਰੱਖਾਂਗੇ। ਤੇ ਵਧੀਆ ਬਈ ਕਾਇਮ ਆ, ਵਧੀਆ ਦੇਸੀ ਜੁਗਾੜ ਆ, ਵਧੀਆ ਕਬੂਤਰ ਤੰਦਰੁਸਤ ਰਹਿੰਦੇ ਆ।
ਪਾਪਾ ਜੀ।
ਹਾਂ।
ਸਭ ਬਤਾਓ।
ਆਹ ਰੱਖਤਾ ਜੀ। ਨਾ, ਉਹਨਾਂ ਨੂੰ ਪਾਣੀ ਪੀ ਲੈਣ ਦੇ। ਠੀਕ ਹੈ, ਆਇਆ ਇੱਧਰ ਆਇਆ। ਚਲੋ। ਠੀਕ ਹੈ, ਕੋਕਲਾਂ ਨੂੰ ਪਾਣੀ ਪੀ ਲੈਣ ਦੇ। ਪਾਣੀ ਨਹੀਂ ਪੀਤਾ ਇਹਨਾਂ ਨੇ। ਇੱਧਰ ਵੇਖ, ਵੀਡੀਓ ਬਣੀ ਜਾਂਦੀ ਹੈ ਕਿ ਸਾਨੂੰ ਸਬਸਕ੍ਰਾਈਬ ਕਰ ਦਿਆ ਕਰੋ। ਸਬਸਕ੍ਰਾਈਬ ਕਰ ਦਿਆ ਕਰੋ, ਐਂ ਕਰਕੇ, ਐਂ ਅੰਗੂਠੇ ਨਾਲ ਸਬਸਕ੍ਰਾਈਬ ਕਰ ਦਿਆ ਕਰੋ ਕਿ ਅਸੀਂ ਵੀਡੀਓ ਬਣਾਉਂਦੇ ਨੇ। ਕਿਵੇਂ ਬਣਾਉਂਦੇ ਨੇ ਕੋਕਲਾਂ ਦੀ? ਹੈਂ? ਇੱਧਰ ਤੇ ਆਹ ਕੀ ਲਈ ਫਿਰਦਾ?
ਦੰਬੂ।
ਦੰਬੂ ਦਿਖਾਈਂ, ਇੱਧਰ ਦਿਖਾ। ਦੰਬੂ ਦਿਖਾਈਂ। ਉਹ ਮੂੰਹ ਤੇ ਵੱਜ ਗਿਆ।
ਮੂੰਹ ਤੇ ਵੱਜ ਗਿਆ ਆਪਦੇ ਡੰਬੂ। ਲੈ ਆ ਜਾ ਫਿਰ, ਇੱਧਰ ਆ ਜਾ। ਲੈ, ਗੇਟ ਬੰਦ ਕਰ ਦੇ, ਕੋਕਲਾਂ ਨੂੰ ਪਾਣੀ ਪੀ ਲੈਣ ਦੇ। ਗੇਟ ਬੰਦ ਕਰ ਦੇ ਬਸ। ਆ ਜਾ, ਆ ਚਲੀ, ਆ ਜਾ, ਆ ਜਾ, ਭੱਜ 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 ਭੱਜ।
ਪਾਪਾ।
ਅੱਛਾ, ਬੰਦ ਕਰਨ ਵਾਲਾ ਕਿ ਉਹ ਪੀ ਜਾਂਦੇ ਪਾਣੀ। ਹਾਂਜੀ, ਆਹ ਜੋੜਿਆਂ ਨੂੰ ਰਹਿ ਗਿਆ ਸੀ ਪਾਣੀ ਬਾਈ ਜੀ। ਆਹ ਦੇਖੋ ਜੀ, ਆਹ ਇਹਨਾਂ ਨੂੰ ਰੱਖਦੇ ਆ ਪਾਣੀ। ਲਓ ਜੀ, ਰੱਖਤਾ। ਇੱਧਰ ਥੱਲੜੇ ਨੂੰ ਵੀ ਰੱਖਤਾ। ਆਹ ਚੀਨਾ ਕਬੂਤਰ ਆਪਣਾ, ਆਹ ਕਬੂਤਰੀ ਹੈ ਗੋਲੀ। ਆਹ ਕਬੂਤਰ ਪਹਿਲਾਂ ਵੀ ਦਿਖਾਇਆ ਤੁਹਾਨੂੰ ਵੀਡੀਓ 'ਚ। ਤੇ ਆਹ ਕਬੂਤਰੀ ਆਂਡਿਆਂ ਤੇ ਬੈਠੀ ਹੈ। ਆਹ ਦੇਖੋ ਜੀ ਕਬੂਤਰੀ। ਕਮੈਂਟਾਂ 'ਚ ਦੱਸੋ ਜੀ ਕਿਵੇਂ ਲੱਗਿਆ ਜੋੜਾ ਜੀ। ਤੇ ਸ਼ੇਅਰ ਜ਼ਰੂਰ ਕਰੋ ਜੀ ਭਰਾ, ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹੋਰ ਵੀਡੀਓ ਲਿਆਵਾਂਗੇ ਭਰਾ। ਧੰਨਵਾਦ ਜੀ ਬਹੁਤ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।